ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਵੀ ਕੋਈ ਮੇਰੇ ਦਾਸ ਨੂੰ ਛੂੰਹਦਾ ਆ, ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਆ। ਤੇ ਵੇਖੋ ਭੈਣ ਭਰਾਵੋ, ਧਰਤੀ ਦੇ ਉੱਤੇ ਅੱਜ ਜਿੰਨੇ ਵੀ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਲੋਕਾਂ ਨੂੰ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਉਹਨਾਂ ਦਾ ਵਿਰੋਧ ਕਰਦੇ ਨੇ, ਤੇ ਵੇਖੋ ਵਚਨ ਕਹਿੰਦਾ ਕਿ ਉਹ ਜਿੰਦਾ ਖੁਦਾ ਦੀ ਅੱਖ ਦੀ ਪੁਤਲੀ ਨੂੰ ਛੂੰਹਦੇ ਨੇ। ਹਾਲੇਲੂਇਆ। ਕਿਉਂਕਿ ਖੁਦਾ ਦਾ ਪਾਕ ਕਲਾਮ ਕਹਿੰਦਾ ਕਿ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਤੇ ਵੇਖੋ ਭੈਣ ਭਰਾਓ, ਉਹ ਲੋਕ ਨਹੀਂ ਜਾਣਦੇ ਤੇ ਉਹ ਲੋਕ ਨਹੀਂ ਸਮਝਦੇ ਕਿ ਅਸੀਂ ਕਿਹਦੇ ਹੱਥਾਂ ਦੇ ਵਿੱਚ ਪੈ ਰਹੇ ਹਾਂ ਤੇ ਕਿਹਦੀ ਪੁਤਲੀ ਨੂੰ ਛੂਹ ਰਹੇ ਹਾਂ। ਤੇ ਵੇਖੋ ਭੈਣ ਭਰਾਓ, ਉਹ ਕੋਈ ਮੂਰਤੀ ਨਹੀਂ ਆ, ਉਹ ਕੋਈ ਵੇਖੋ ਬਣਾਈ ਹੋਈ ਪੱਥਰ ਦੀ, ਕੋਈ ਲੱਕੜੀ ਦੀ, ਕੋਈ ਵੀ ਮੂਰਤੀ ਨਹੀਂ ਆ। ਪਰ ਵਚਨ ਕਹਿੰਦਾ ਕਿ ਉਹ ਭਸਮ ਕਰਨ ਵਾਲੀ ਕੀ ਆ? ਅੱਗ ਆ। ਤੇ ਵੇਖੋ ਵਚਨ ਕਹਿੰਦਾ ਕਿ ਜੇ ਉਹ ਅੱਗ ਆ ਤੇ ਜਿਹੜਾ ਕੋਈ ਅੱਗ ਦੇ ਨਾਲ ਪੰਗੇ ਲਵੇਗਾ ਤੇ ਵੇਖੋ ਕਿੱਦਾਂ ਅੱਗ ਉਹਨੂੰ ਭਸਮ ਕਰੇਗੀ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਉਹ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਆ। ਹਾਲੇਲੂਇਆ। ਪਰ ਵਚਨ ਦੇ ਵਿੱਚ ਇਹ ਵੀ ਲਿਖਿਆ ਕਿ ਉਹਨਾਂ ਦੇ ਉੱਤੇ ਦਇਆ ਕਰਦਾ ਹੈ ਜਿਹੜੇ ਉਹਦੇ ਡਰ ਤੇ ਭੈ ਦੇ ਵਿੱਚ ਰਹਿੰਦੇ ਨੇ। ਤੇ ਜੇ ਕੋਈ ਜ਼ਿਆਦਾ ਜਿਹੜਾ ਧਰਤੀ ਦੇ ਉੱਤੇ ਕੋਈ ਉਹਨੂੰ ਪਰੇਸ਼ਾਨ ਕਰੇ ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਵੇਖੋ ਭਸਮ ਕਰਨ ਵਾਲੀ ਅੱਗ ਆ। ਤੇ ਵੇਖੋ ਭੈਣ ਭਰਾਓ, ਅੱਗ, ਸਿਆਣੇ ਕਹਿੰਦੇ ਆ ਕਿ ਅੱਗ ਦੇ ਨਾਲ ਖੇਡਣਾ ਨਹੀਂ ਚਾਹੀਦਾ, ਕਿਉਂਕਿ ਅੱਗ ਜਲਾਉਂਦੀ ਆ। ਤੇ ਪ੍ਰਭੂ ਨੇ ਕਿਹਾ ਕਿ ਮੈਂ ਭਸਮ ਕਰਨ ਵਾਲੀ ਕੀ ਆ? ਅੱਗ ਆ। ਤੇ ਵੇਖੋ ਭੈਣ ਭਰਾਓ, ਚਾਹੇ ਉਹ ਧਰਤੀ ਦੇ ਉੱਤੇ ਨਹੀਂ ਕਿਸੇ ਨੂੰ ਦਿਖਦਾ, ਪਰ ਉਹ ਆਪਣੇ ਆਪ ਨੂੰ ਗੁਪਤ ਰੱਖਦਾ ਆ। ਪਰ ਪ੍ਰਭੂ ਦਾ ਪਾਕ ਵਚਨ ਕਹਿੰਦਾ ਕਿ ਉਹਦੀਆਂ ਅੱਖਾਂ ਧਰਤੀ ਦੇ ਉੱਤੇ ਲੱਗੀਆਂ ਰਹਿੰਦੀਆਂ ਨੇ ਤੇ ਭਲੇ ਬੁਰੇ ਨੂੰ ਤੱਕਦੀਆਂ ਰਹਿੰਦੀਆਂ ਨੇ। ਤੇ ਵੇਖੋ ਖੁਦਾ ਭਲਾ ਵੀ ਤੱਕਦਾ ਹੈ ਤੇ ਬੁਰਾ ਵੀ ਤੱਕਦਾ ਹੈ, ਤੇ ਉਹ ਇੱਕ ਇੱਕ ਬੁਰੇ ਕੰਮ ਦਾ ਫਿਰ ਉਹਨਾਂ ਲੋਕਾਂ ਨੂੰ ਇਨਸਾਫ ਦਿੰਦਾ ਹੈ। ਤੇ ਵੇਖੋ ਭੈਣ ਭਰਾਓ, ਜੇ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਪੈ ਗਏ ਤੇ ਵੇਖੋ ਕਿਸੇ ਵੇਲੇ ਇਹੋ ਜਿਹੀ ਜਗ੍ਹਾ ਤੇ ਧੱਕ ਦਿੰਦਾ ਜਿੱਥੋਂ ਮੁੜ ਕੇ ਕੋਈ ਜ਼ਮਾਨਤ ਵੀ ਨਹੀਂ ਹੁੰਦੀ। ਹਾਲੇਲੂਇਆ। ਕਿਉਂਕਿ ਉਹ ਕੀ ਆ? ਉਹ ਜਿੰਦਾ ਖੁਦਾ ਆ, ਪੂਰੀ ਧਰਤੀ ਦਾ ਖਾਲਕ ਤੇ ਮਾਲਕ ਆ। ਤੇ ਵੇਖੋ ਉਹਦੇ ਲਈ ਕੰਮ ਕੋਈ ਵੀ ਮੁਸ਼ਕਲ ਨਹੀਂ ਆ, ਕਿਉਂਕਿ ਧਰਤੀ ਉਹਦੀ ਆ, ਸਵਰਗ ਉਹਦਾ ਆ, ਕਾਇਨਾਤ ਉਹਦੀ ਆ, ਉਹਨੇ ਹੀ ਮਨੁੱਖ ਨੂੰ ਬਣਾਇਆ। ਤੇ ਉਹ ਵਚਨ ਦੇ ਵਿੱਚ ਲਿਖਿਆ, ਮਿਸਰੀ ਘੋੜੇ ਨੇ, ਪਰ ਯਹੋਵਾ ਕੀ ਆ? ਰੂਹ। ਤੇ ਵੇਖੋ ਭੈਣ ਭਰਾਓ, ਰੂਹ ਆ। ਹਾਲੇਲੂਇਆ। ਤੇ ਵੇਖੋ ਰੂਹ ਜਿਹਦੇ ਵਿੱਚ ਮਰਜ਼ੀ ਹੋ ਕੇ ਕੰਮ ਕਰਦਾ ਹੈ। ਹਾਲੇਲੂਇਆ। ਉਹਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ, ਕਿਉਂਕਿ ਉਹ ਪੂਰੀ ਕਾਇਨਾਤ ਦਾ ਖਾਲਕ ਤੇ ਮਾਲਕ ਆ। ਤੇ ਵੇਖੋ ਭੈਣ ਭਰਾਓ, ਜਿੰਨੇ ਅੱਜ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ, ਉਹਦੇ ਧੀਆਂ ਤੇ ਉਹਦੇ ਪੁੱਤਰ ਆ। ਤੇ ਵੇਖੋ ਜੇ ਉਹਦੇ ਧੀਆਂ ਪੁੱਤਰ ਆ, ਤੇ ਜੇ ਦੁਨਿਆਵੀ ਤਰੀਕੇ ਦੇ ਨਾਲ ਜੇ ਕਿਸੇ ਪੁੱਤ ਨੂੰ ਕੋਈ ਮਾਰੇ ਤੇ ਉਹਦਾ ਪਿਓ ਆਣ ਕੇ ਉਹਦੇ ਨਾਲ ਲੜਦਾ ਆ, ਤੇ ਵੇਖੋ ਭੈਣ ਭਰਾਓ, ਤਾਂ ਹੀ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਮੇਰੀ ਮਹਿਮਾ ਕਰੋ, ਵਡਿਆਈ ਕਰੋ, ਕਿਸੇ ਨਾਲ ਲੜੋ ਨਾ, ਲੜਾਈ ਕਿਹਦੀ ਆ? ਮੇਰੀ। ਤੇ ਵੇਖੋ ਭੈਣ ਭਰਾਓ, ਜਦੋਂ ਉਹ ਲੜਦਾ ਆ ਨਾ, ਤੇ ਵੇਖੋ ਉਹਨੂੰ ਕੋਈ ਵੀ ਰੋਕ ਨਹੀਂ ਸਕਦਾ। ਹਾਲੇਲੂਇਆ। ਕਿਉਂਕਿ ਖੁਦਾ ਦਾ ਵਚਨ ਕਹਿੰਦਾ ਆਪਣੇ ਲੋਕਾਂ ਨੂੰ ਵੀ ਤੁਸੀਂ ਲੜੋ ਨਾ, ਚੁੱਪਚਾਪ ਖੜੇ ਰਹੋ ਤੇ ਮੇਰੀ ਮਹਿਮਾ ਕਰੋ ਤੇ ਵੇਖੋ ਮੇਰੇ ਕੰਮਾਂ ਨੂੰ ਕਿ ਮੈਂ ਕੀ ਕਰਦਾ ਆ।